ਖਬਰ ਲੈਂਦੇ ਹਾਂ ਪਟਿਆਲਾ ਤੋਂ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਮੁੱਖ ਗੇਟ ਉੱਤੇ ਮ੍ਰਿਤਕ ਜਸ਼ਨਦੀਪ ਕੌਰ ਦੇ ਇਨਸਾਫ ਲਈ ਧਰਨਾ ਚੱਲ ਰਿਹਾ ਤੇ ਉਸ ਸੰਘਰਸ਼ ਦੀ ਹਮਾਇਤ ਕਰਨ ਅੱਜ ਮਿਤੀ ਡਾਕਟਰ ਪਿਆਰੇ ਲਾਲ ਗਰਗ, ਰਾਜਵਿੰਦਰ ਸਿੰਘ ਰਾਏ ਅਤੇ ਹੋਰ ਬੁੱਧੀਜੀਵੀ ਵਰਗ ਦੇ ਨੁਮਾਇੰਦੇ ਪਹੁੰਚੇ ਤੇ ਪੰਜਾਬੀ ਯੂਨੀਵਰਸਿਟੀ ਦੇ ਮੁੱਖ ਗੇਟ ਤੇ ਲਾਇਆ ਧਰਨਾ। ਪਿਆਰੇ ਲਾਲ ਨੇ ਵਾਈਸ ਚਾਂਸਲਰ ਦੀ ਭਰਤੀ ਨੂੰ ਲੈ ਕੇ ਵੀ ਚੁੱਕੇ ਸਵਾਲ। ਸਵਾਲੀਆ ਪਟਿਆਲਾ ਤੇ ਪੰਜਾਬ ਸਰਕਾਰ ਤੋਂ ਕੀਤੀ ਮੰਗ, ਵਾਈਸ ਚਾਂਸਲਰ ਪ੍ਰੋਫੈਸਰ ਦੇ ਖਿਲਾਫ ਕਾਰਵਾਈ, ਵਿਦਿਆਰਥੀ ਦੀ ਮੌਤ ਦੇ ਉੱਪਰ ਜ਼ਿੰਮੇਵਾਰੀ ਪੰਜਾਬੀ ਯੂਨੀਵਰਸਿਟੀ ਵਾਈਸ ਚਾਂਸਲਰ ਪ੍ਰੋਫੈਸਰ ਦੇ ਵੱਲੋਂ ਤੰਗ ਪਰੇਸ਼ਾਨ ਕਰਨ ਲਾਏ ਗੰਭੀਰ ਆਰੋਪ। ਵਿਦਿਆਰਥੀਆਂ ਨੂੰ ਬਹਾਲ ਕਰਨ ਦੀ ਕੀਤੀ ਮੰਗ, ਨਹੀਂ ਤਾਂ ਚੱਕਾਂਗੇ ਹਰ ਸਟੇਜ ਤੇ ਉੱਪਰ ਇਹ ਮੰਗ। ਤਾਨਾਸ਼ਾਹੀ ਰਵੱਈਆ ਇਖਤਿਆਰ ਕੀਤਾ ਹੋਇਆ ਤੇ ਕਿਸੇ ਦੀ ਗੱਲ ਨਹੀਂ ਸੁਣਦੇ ਤੇ ਇੱਥੋਂ ਤੱਕ ਕਿ ਜਿਹੜੀ ਕਮੇਟੀ ਬਣਾਈ ਗਈ ਸੀ ਤੇ ਔਰ ਇਹ HO doctor Harshinder ਨੇ ਵੀ ਚੁੱਕੇ ਸਵਾਲ ਸੀ, ਪਰ ਆਪਦੀ ਮਰਜ਼ੀ ਕਰ ਰਹੇ ਹਨ। ਹੁਣ ਹਰਸ਼ਿੰਦਰ ਨੂੰ ਚਾਹੀਦਾ ਕਿ ਰਿਪੋਰਟ ਜਗ ਜ਼ਾਹਿਰ ਕਰ ਅਤੇ ਡੀਸੀ ਵੀ ਰਿਪੋਰਟ ਨੂੰ ਸਾਰਿਆਂ ਸਾਹਮਣੇ ਰੱਖੇ।
ਧਰਨੇ ਤੇ ਪਹੁੰਚੇ ਹੋ ਸਰ, ਕੀ ਕੁਝ ਡਿਮਾਂਡ ਹੈ, ਕੀ ਕੁਝ ਮੰਗ ਹੈ, ਜਿਹੜੇ ਹੱਕ ਦੇ ਵਿੱਚ ਤੁਸੀਂ ਉਤਰੇ ਹੋ ਇਹਨਾਂ ਦੇ?
ਜੀ। ਦੇਖੋ, ਗੱਲ ਇਹ ਹੈ ਵੀ ਇਹ ਯੂਨੀਵਰਸਿਟੀ ਜਿਹੜੀ ਹੈ, ਇਹ ਸੰਸਾਰ ਦੀ ਦੂਜੀ ਯੂਨੀਵਰਸਿਟੀ ਹੈ ਜਿਹੜੀ ਭਾਸ਼ਾ ਦੇ ਨਾਂ 'ਤੇ ਬਣੀ ਹੈ। ਇੱਥੇ ਭਾਸ਼ਾ ਦਾ ਵੀ ਬੁਰਾ ਹਾਲ ਕਰਿਆ ਜਾ ਰਿਹਾ ਹੈ, ਇੱਥੇ ਬੱਚਿਆਂ ਦਾ ਵੀ ਬੁਰਾ ਹਾਲ ਕਰਿਆ ਜਾ ਜਿਹੜੇ ਪੜ੍ਹਦੇ ਨੇ, ਇੱਥੇ ਮੁਲਾਜ਼ਮਾਂ ਦਾ ਵੀ ਬੁਰਾ ਹਾਲ ਕਰਿਆ ਜਾ ਰਿਹਾ, ਫੈਕਲਟੀ ਨਾਲ ਵੀ ਬੜਾ ਧੱਕਾ ਕਰਿਆ ਜਾ ਰਿਹਾ ਹੈ। ਇਹ ਯੂਨੀਵਰਸਿਟੀ ਜਿਹੜੀ ਇੰਨੇ ਸਾਲਾਂ ਤੋਂ ਚੱਲੀ ਸੀ, 58 ਸਾਲ ਤੋਂ ਸਫਲਤਾ ਦੇ ਨਾਲ ਚੱਲ ਰਹੀ ਸੀ। ਚੰਗਾ ਮਾੜਾ ਤਾਂ ਹਰੇਕ ਜਗ੍ਹਾ 'ਤੇ ਹੁੰਦਾ, ਕਦੇ ਕੋਈ ਘੱਟ ਹੋ ਜਾਂਦਾ, ਕਦੇ ਵੱਧ ਹੋ ਜਾਂਦਾ, ਪਰ ਜੋ ਹੁਣ ਹਾਲ ਹੋਇਆ ਉਹ ਕਦੇ ਵੀ ਨਹੀਂ ਹੋਇਆ। ਉਹ ਇੱਕ ਮੈਂ ਲਫ਼ਜ਼ ਪੂਰਾ ਪਹਿਲਾਂ ਨਹੀਂ ਕਹਾਂਗਾ ਪਾਰਟ, ਕਹਿੰਦੇ ਇਹੋ ਜਿਹਾ ਰਾਜ ਹੈ ਇੱਕੋ ਭਾਅ ਆਟੇ ਦਾਣੇ ਦਾ, ਅਤੇ ਇਹੋ ਜਿਹਾ ਇਹਨਾਂ ਦਾ ਰਾਜ ਹੈ ਜਿੱਥੇ ਇਹਨਾਂ ਨੂੰ ਕੁਛ ਨਹੀਂ ਆਉਂਦਾ ਅਤੇ ਕੁਛ ਕਰਕੇ ਨਹੀਂ ਰਾਜੀ। ਅਤੇ ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਵੀ ਜੇ ਤੁਸੀਂ ਖਰਚੇ ਦੁੱਗਣੇ ਕਰਤੇ, ਆਮਦਨ ਤੁਸੀਂ ਘਟਾਤੀ, ਅਤੇ ਫਿਰ ਪ੍ਰਬੰਧ ਕਿਹੋ ਜਿਹਾ ਤੁਹਾਡਾ? ਅਸੀਂ ਕਹਿੰਦੇ ਹੁੰਦੇ ਬਚਪਨ 'ਚ, ਰਾਜ ਕਰਨ ਦਾ ਹੱਕ ਨਾ ਕੋਈ ਜੇ ਪਰਜਾ ਖੁਸ਼ਹਾਲ ਨਾ ਹੋਈ। ਇੱਥੇ ਸਾਰੇ ਕਿਸਮ ਦੇ ਜਿਹੜੇ ਲੋਕ ਨੇ ਉਹ ਦੁਖੀ ਨੇ। ਅਗਲੀ ਗੱਲ, ਜਿਸ ਬੰਦੇ ਨੂੰ ਮੈਨੂੰ ਕਾਰ ਨਹੀਂ ਚਲਾਉਣੀ ਆਉਂਦੀ, ਜੇ ਮੈਂ ਸਟੀਅਰਿੰਗ 'ਤੇ ਬਹਿ ਜਾ, ਮੈਨੂੰ ਕੋਈ ਸਟੀਅਰਿੰਗ 'ਤੇ ਬਿਠਾਏਗਾ ਤਾਂ ਮੈਂ ਐਕਸੀਡੈਂਟ ਹੀ ਕਰਾਂਗਾ। ਜੇ ਮੈਂ ਬੈਠਣਾ ਹੋਵੇ ਮੈਂ ਸਿੱਖ ਲਵਾਂ। ਅਤੇ ਇਹਨੂੰ ਵਿਚਾਰੇ ਨੇ ਕਦੇ, ਜਿਹੜੇ ਵਾਈਸ ਚਾਂਸਲਰ ਨੇ, ਇਹਨੇ ਤਾਂ ਕਦੇ ਪ੍ਰਸ਼ਾਸਨ ਕਰਿਆ ਨਹੀਂ। ਇੱਕ ਥੋੜ੍ਹੀ ਦੇਰ ਐਕਟਿੰਗ ਡਾਇਰੈਕਟਰ ਰਿਹਾ, ਆਈਜ਼ਰ ਦੇ ਵਿੱਚ ਵੀ ਇਹ ਭੱਠਾ ਬਿਠਾ ਕੇ ਆਏ ਨੇ। ਉੱਥੇ ਇਹਨਾਂ ਦੇ ਆਉਣ ਤੋਂ ਬਾਅਦ ਮੀਟਿੰਗਾਂ 'ਚ ਪਾਸ ਹੋਇਆ ਬੋਰਡ ਦਾ ਵੀ ਸਾਨੂੰ ਬੜਾ ਸੰਕਟ ਆ ਗਿਆ, ਵਿੱਤੀ ਸੰਕਟ। ਜਦ ਤੁਸੀਂ ਕਿਸੇ ਇੱਕ ਬੰਦਿਆਂ ਨੂੰ, ਕੁਝ ਬੰਦਿਆਂ ਨੂੰ ਨਜਾਇਜ਼ ਲਾਭ ਦਿਓਗੇ, ਆਪ ਨਜਾਇਜ਼ ਲਾਭ ਲਓਗੇ ਅਤੇ ਦੂਜਿਆਂ ਦਾ ਹੱਕ ਵੀ ਮਾਰੋਗੇ, ਤਾਂ ਫਿਰ ਬੇਚੈਨੀ ਪੈਦਾ ਹੁੰਦੀ ਹੁੰਦੀ ਹੈ। ਅੱਜ ਅਸੀਂ ਇੱਥੇ ਆਏ ਹਾਂ ਵੀ ਉਸ ਬੇਚੈਨੀ 'ਚ ਇਕੱਲਾ ਇਹੀ ਨਹੀਂ, ਇਹਨਾਂ ਨੇ ਜਿੰਨਾ ਮਾਨਸਿਕ ਸ਼ੋਸ਼ਣ ਇੱਥੇ ਲੜਕੀਆਂ ਦਾ ਕਰਿਆ, ਲੜਕੀਆਂ ਜਿਹੜੇ ਪਿੰਡਾਂ ਦੇ ਵਿੱਚ ਆਉਂਦੀਆਂ ਨੇ, ਇਹਨਾਂ ਨੇ ਇੱਥੇ ਏਕੀਕ੍ਰਿਤ ਕੋਰਸ ਕਹਿੰਦੇ ਨੇ, ਇੰਟੈਗਰੇਟ ਕੋਰਸ 5 ਸਾਲ ਦਾ ਸ਼ੁਰੂ ਕਰਿਆ।
16 ਤੋਂ 18 ਸਾਲ ਦੀਆਂ ਕੁੜੀਆਂ ਹੁੰਦੀਆਂ ਨੇ ਜਿਹੜੀਆਂ ਉਰੇ ਆਉਂਦੀਆਂ ਨੇ। ਇਹਨਾਂ ਦੇ ਪ੍ਰੋਫੈਸਰ ਜਿਹੜੇ ਕੁਛ ਜਿਹਦੇ ਉੱਤੇ ਦੋਸ਼ ਲੱਗ ਰਹੇ ਨੇ, ਉਹ ਸਭ ਦੇ ਸਾਹਮਣੇ ਹੈ ਕਿ ਉਹ ਅਸ਼ਲੀਲ ਹਰਕਤਾਂ ਕਰਦਾ ਤੇ ਉਹਦੇ ਅਸ਼ਲੀਲ ਹਰਕਤਾਂ ਕਰਕੇ ਕਿੰਨੀਆਂ ਲੜਕੀਆਂ ਇੱਥੋਂ ਛੱਡ ਗਈਆਂ। ਗਿਣਤੀ ਦੱਸੀ ਆ ਲੋਕਾਂ ਨੇ ਵੀ ਇੰਨੀਆਂ ਲੜਕੀਆਂ ਛੱਡ ਗਈਆਂ ਇਹ ਤੋਂ ਦੁਖੀ ਹੋ ਕੇ, ਤੇ ਇੰਨੀਆਂ ਲੜਕੀਆਂ ਨੇ ਬਾਬਰ ਕੇ ਕਿਹਾ। ਹੁਣ ਇਹ ਉਹਨਾਂ ਦੇ ਪਿੱਛੇ ਪਏ ਹੋਏ ਨੇ, ਉਹਨਾਂ ਦੇ ਮਾਪਿਆਂ ਨੂੰ ਫੋਨ ਕਰਦੇ ਨੇ, ਉਹਨਾਂ ਦੇ ਪਿੰਡਾਂ 'ਚ ਜਾ ਕੇ ਗੱਲਾਂ ਕਰਦੇ ਨੇ ਕਿ ਜੀ ਇਹ ਤੁਸੀਂ ਆਪਦੇ ਬਿਆਨ ਵਾਪਸ ਲਓ। ਦਬਕੇ ਮਾਰਦੇ ਨੇ, ਕੋਰਟਾਂ 'ਚ ਕੇਸ ਪਾਉਂਦੇ ਨੇ। ਇਹਦੇ ਨਾਲ ਗੱਲ ਬਣ ਜੂਗੀ? ਇਹ ਵਾਈਸ ਚਾਂਸਲਰ ਸਮਝਦੇ ਨੇ ਵੀ ਮੈਂ ਹੀ ਆ, ਇਹ ਯੂਨੀਵਰਸਿਟੀ ਮੇਰੀ ਹੈ। ਇਹਦੀ ਨਹੀਂ ਹੈ ਯੂਨੀਵਰਸਿਟੀ, ਇਹ ਯੂਨੀਵਰਸਿਟੀ ਪੰਜਾਬ ਦੀ ਹੈ, ਇਹਦਾ ਨਾਂ ਪੰਜਾਬੀ ਯੂਨੀਵਰਸਿਟੀ ਹੈ।
ਇੱਕ ਬਿਆਨ ਗਰਗ ਸਾਹਿਬ, ਤੁਸੀਂ ਨਾ ਗੱਲ ਕਰੀ ਸੀ ਪਿੱਛੇ ਬੈਠੇ ਹੋਏ ਵੀ ਜਿਹੜੇ ਵਾਈਸ ਚਾਂਸਲਰ ਨੇ ਕੁਝ ਸਮੇਂ ਲਈ ਆਏ ਸੀ, ਵੀ ਉਹ ਆਪ ਪੱਕੇ ਹੋ ਗਏ ਤੇ ਨਾਲੇ ਵਾਈਫ ਨੂੰ ਵੀ ਪੱਕਾ ਕਰਤਾ, ਉਹ ਕੀ ਮਾਮਲਾ ਕੀ ਹੈ ਪੂਰਾ?
ਤੇ ਮੈਂ ਆਉਣਾ। ਸੋ ਇਸ ਕਰਕੇ ਇਸ ਵਾਈਸ ਚਾਂਸਲਰ ਨੇ ਇਹਨੂੰ ਮਲਕੀਅਤ ਸਮਝ ਲਿਆ। ਇਹ ਇਹਨਾਂ ਦੀ ਮਲਕੀਅਤ ਨਹੀਂ ਹੈ, ਇਹ ਯੂਨੀਵਰਸਿਟੀ ਸਾਡੇ ਪੰਜਾਬ ਦੇ ਲੋਕਾਂ ਦੀ ਹੈ, ਲੋਕਾਂ ਨੇ ਇੱਥੇ ਪੜ੍ਹਨਾ ਹੈ। ਬੱਚਿਆਂ ਦਾ ਸ਼ੋਸ਼ਣ ਕਰਿਆ ਜਾ ਰਿਹਾ ਹੈ। ਜਸ਼ਨਦੀਪ ਕੌਰ, ਉਹਦੀ ਮੌਤ ਬਹੁਤ ਸਾਰੇ ਲੋਕ ਕਹਿੰਦੇ ਨੇ, ਇਹਨਾਂ ਦੀ ਇਨਕੁਆਇਰੀ ਕਮੇਟੀ ਨੇ ਕਿਹਾ ਬਿਮਾਰੀ ਕਰਕੇ ਹੋਈ ਹੈ। ਬਿਮਾਰੀ ਕਰਕੇ ਮੌਤ ਸਾਡੇ ਹਸਪਤਾਲਾਂ 'ਚ ਰੋਜ਼ ਹੀ ਹੁੰਦੀਆਂ ਨੇ। ਕਮਿਊਨਿਸਟ ਮੁੱਦਾ ਹੈ ਨਾ, ਇਹ ਖਾਲਿਸਤਾਨ ਦਾ ਮੁੱਦਾ ਨਾ ਇਹ ਕਮਿਊਨਿਸਟਾਂ ਦਾ ਮੁੱਦਾ ਹੈ। ਇੱਥੇ ਵਿਦਿਆਰਥੀ ਵਰਸਸ ਧੱਕੇ ਵਾਲਾ ਅਥਾਰਟੀਜ਼ ਦੀ ਲੜਾਈ ਹੈ ਇੱਥੇ।
ਇਹ ਕਿ ਇਹ ਬਿਆਨ ਕਿਹਦੇ ਵੱਲੋਂ ਦਿੱਤੇ?
ਨਹੀਂ, ਕਹਿੰਦੇ ਨੇ ਲੋਕਾਂ ਨੂੰ, ਬਿਆਨ ਕੋਈ ਨਹੀਂ ਦਿੰਦੇ, ਲੋਕਾਂ ਨੂੰ ਕਹਿੰਦੇ ਇਹੀ ਤਾਂ ਇਹਨਾਂ ਦਾ ਚੁੰਝ ਚਰਚਾ ਕਰਦੇ ਨੇ। ਇਹ ਜਿਹੜੀ ਚੁੰਝ ਚਰਚਾ ਹੈ, ਇਹ ਚੁੰਝ ਚਰਚਾ ਨੂੰ ਅਸੀਂ ਹਰਾਉਣ ਆਇਆ ਵੀ ਨਾ ਇਹ ਕਮਿਊਨਿਸਟਾਂ ਦਾ ਮੁੱਦਾ, ਨਾ ਇਹ ਖਾਲਿਸਤਾਨੀਆਂ ਦਾ ਮੁੱਦਾ। ਇਹ ਮੁੱਦਾ ਜਿਹੜਾ ਵਿਦਿਆਰਥੀਆਂ ਨਾਲ ਧੱਕਾ ਹੋ ਰਿਹਾ ਹੈ, ਪੰਜਾਬ ਦੀਆਂ ਕੁੜੀਆਂ ਨਾਲ ਧੱਕਾ ਹੋ ਰਿਹਾ ਹੈ, ਪੰਜਾਬ ਦੀਆਂ ਲੜਕੀਆਂ ਦੀ ਇੱਜ਼ਤ ਰੋਲੀ ਜਾ ਰਹੀ ਹੈ। ਉਹ ਹਾਲਤ ਹੋ ਗਿਆ ਜੋ ਬਾਬੇ ਨਾਨਕ ਨੇ ਕਿਹਾ ਸੀ, ਜਿਨ ਸਿਰ ਸੋਹਣ ਪੱਟੀਆਂ ਮਾਂਗੀ ਪਾਏ ਸੰਦੂਰ, ਸੇ ਸਿਰ ਕਾਤੀ ਮੁੰਨੀਆਂ ਗਲ ਵਿੱਚ ਆਵੇ ਧੂੜ। ਇਹੋ ਜਿਹਾ ਇਹਨਾਂ ਨੇ ਹਾਲ ਕਰਤਾ। ਪਰ ਫਿਰ ਬਾਬੇ ਨੇ ਆਖਿਆ ਸੀ, ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਮੈਂ ਭਗਵੰਤ ਮਾਨ ਸਰਕਾਰ ਨੂੰ ਸਵਾਲ ਕਰਦਾ ਵੀ ਆਹ ਹਾਲ ਕਰਤਾ ਸਾਡੇ ਪੰਜਾਬ ਦੀਆਂ ਧੀਆਂ ਦਾ, ਉਹਨਾਂ ਦੀ ਇੱਜ਼ਤ ਰੋਲੀ ਜਾ ਰਹੀ ਹੈ ਇਸ ਵਾਈਸ ਚਾਂਸਲਰ ਵੱਲੋਂ, ਇਸ ਯੂਨੀਵਰਸਿਟੀ ਵੱਲੋਂ, ਇਸ ਚਮਚੇ ਪ੍ਰੋਫੈਸਰ ਵੱਲੋਂ। ਤੁਸੀਂ ਕੀ ਕਰ ਰਹੇ ਹੋ? ਤੁਹਾਨੂੰ ਕੋਈ ਤਰਸ ਨਹੀਂ ਆਉਂਦਾ? ਤੁਹਾਨੂੰ ਕੋਈ ਆਪਣੀ ਡਿਊਟੀ ਨਹੀਂ ਸਮਝਦੀ? ਸ਼ਰਮ ਕਰੋ, ਕੁਝ ਕਰੋ।
ਹੁਣ ਕੀ ਅਗਲਾ ਕਦਮ ਕੀ ਹੈ? ਕੀ ਰੂਪਰੇਖਾ ਦੇ ਕੇ ਜਾ ਰਹੇ ਹੋ ਧਰਨੇ ਨੂੰ?
ਅਗਲਾ ਅਸੀਂ ਇਹਨਾਂ ਨੂੰ ਕੋਈ ਡਾਇਰੈਕਸ਼ਨ ਨਹੀਂ ਦੇ ਰਹੇ, ਅਸੀਂ ਤਾਂ ਸਿਰਫ ਸਮਰਥਨ ਕਰਨਾ ਆ। ਇਹ ਲੜਾਈ ਆਪਦੀ ਆਪੇ ਲੜ ਰਹੇ ਨੇ, ਇਹਨਾਂ ਨੂੰ ਵੀ ਅਸੀਂ ਸਪਸ਼ਟ ਕਰਿਆ ਹੋਇਆ, ਕਿਉਂਕਿ ਅਸੀਂ ਨਹੀਂ ਇਹਨਾਂ ਦੀ ਲੜਾਈ ਲੜਨੀ। ਇਹ ਲੜਾਈ ਇਹਨਾਂ ਜਿਹਦੇ ਜਿਸ ਤਨ ਲੱਗੇ ਸੋ ਤਨ ਜਾਣੇ, ਇਹਨਾਂ ਨੇ ਆਪਦੀ ਲੜਾਈ ਆਪ ਲੜਨੀ ਹੈ। ਪਰ ਅਸੀਂ ਤਾਂ ਸਮਰਥਨ ਦੇਣ ਵਾਲੇ ਹਾਂ, ਅਸੀਂ ਤਾਂ ਸਮਰਥਨ ਦੇਣ ਵਾਲੇ ਹਾਂ।
ਅੱਗੇ ਅੱਗੇ ਰਣਨੀਤੀ ਕੀ ਹੋਏਗੀ ਸਰ?
ਉਹ ਰਣਨੀਤੀ ਇਹ ਦੱਸਣਗੇ, ਅਸੀਂ ਤਾਂ ਉੱਥੇ ਕਰਾਂਗੇ, ਅਸੀਂ ਉੱਥੇ ਪ੍ਰੈਸ ਕਾਨਫਰੰਸਾਂ ਕਰਾਂਗੇ।
ਜਿਹੜੇ ਵਿਦਿਆਰਥੀਆਂ ਨੂੰ ਮੁਤਲਬ ਕੀਤਾ ਗਿਆ, ਉਹਨਾਂ ਲਈ ਕੀ ਕਰੋਗੇ?
ਸੁਣੋ, ਮੈਂ ਉਹੀ ਦੱਸਦਾ, ਅਸੀਂ ਪ੍ਰੈਸ ਕਾਨਫਰੰਸਾਂ ਕਰਾਂਗੇ। ਅਸੀਂ ਇਸ ਗੱਲ ਦੇ ਉੱਤੇ ਕਿ ਸੁਰਜੀਤ ਸਿੰਘ ਨੂੰ ਜਿਵੇਂ ਹਰਿਆਣੇ ਦੀ ਸਰਕਾਰ ਨੇ ਕਰਿਆ, ਹਰਿਆਣੇ ਦੀ ਸਰਕਾਰ ਨੇ ਉੱਥੇ ਇੱਕ ਪ੍ਰਿੰਸੀਪਲ ਕੁੜੀਆਂ ਨੂੰ ਇੱਦਾਂ ਹੀ ਛੇੜਦਾ ਸੀ, ਉਹ ਜਿਹੜਾ ਛੇੜਦਾ ਸੀ ਉਹਨੂੰ ਡਿਸਮਿਸ ਕਰਤਾ। ਦੂਜਾ ਪ੍ਰਿੰਸੀਪਲ ਕੁੜੀਆਂ ਨੂੰ ਛੇੜਦਾ ਸੀ, ਉਹ ਤੇ ਫੌਜਦਾਰੀ ਕੇਸ ਦਰਜ ਕਰਕੇ ਉਹ ਗ੍ਰਿਫਤ 'ਚ ਆ ਪੁਲਿਸ ਦੀ 'ਚ। ਇਹਦੇ ਉੱਤੇ ਕਿਉਂ ਨਹੀਂ, ਇਹਨੂੰ ਕਿਉਂ ਨਹੀਂ? ਇਹ ਤਾਂ ਸਾਹਮਣੇ ਆ ਗਿਆ ਹੁਣ। ਇਹ ਤਾਂ ਜੱਜ ਸਾਹਿਬ ਨੇ, ਇਹ ਤਾਂ ਜੱਜ ਸਾਹਿਬ ਨੇ ਇਨਕੁਆਇਰੀ ਕਰੀ ਹੈ ਨਾ।
ਕਾਰਨ ਕੀ ਸਮਝਦੇ ਹੋ ਕਾਰਵਾਈ ਢਿੱਲੀ ਦਾ ਕਾਰਨ?
ਇਹ ਤਾਂ ਹਰਸ਼ਿੰਦਰ ਕੌਰ ਨੇ ਲਿਖਿਆ। ਮੈਂ ਤਾਂ ਹਰਸ਼ਿੰਦਰ ਕੌਰ ਨੂੰ ਵੀ ਸੁਨੇਹਾ ਦਿੰਦਾ ਵੀ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਇਹਨਾਂ ਨੇ ਕਮੇਟੀ ਚੋਂ ਬਾਹਰ ਕੱਢਤਾ, ਇਹਦਾ ਮਤਲਬ ਤਾਨਾਸ਼ਾਹੀ ਸੀ ਇਹਨਾਂ ਦੀ, ਉਹ ਬਾਹਰ ਨਿਕਲ ਗਈ। ਮੇਰੇ ਵਰਗਾ ਹੁੰਦਾ ਮੈਂ ਤਾਂ ਨਹੀਂ ਨਿਕਲਦਾ ਸੀ। ਮੈਂ ਤਾਂ ਕਹਿੰਦਾ ਮੈਂ ਪੈਰਲਲ ਰਿਪੋਰਟ ਦਿਉ, ਭੁਲੇਖਾ ਨਾ ਰੱਖਿਓ, ਮੈਂ ਬਥੇਰੇ ਸਰਕਾਰ 'ਚ ਕੰਮ ਕਰੇ ਨੇ, ਐਦਾਂ ਥੋੜ੍ਹਾ ਹੁੰਦਾ। ਆ ਸਿੱਟ ਨੇ ਆਪਣੀ ਪੈਰਲਲ ਰਿਪੋਰਟ ਦਿੱਤੀ ਸੀ ਬੰਦਿਆਂ ਨੇ। ਸੋ ਦੂਜਾ, ਹੁਣ ਵੀ ਮੈਂ ਹਰਸ਼ਿੰਦਰ ਕੌਰ ਜੀ ਨੂੰ ਵੀ ਇਹੀ ਕਹਾਂਗਾ ਵੀ ਤੁਸੀਂ ਬੜੀ ਬਹਾਦਰੀ ਦਿਖਾਈ ਸੀ, ਤੁਸੀਂ ਡੀਸੀ ਨੂੰ ਲਿਖ ਕੇ ਦਿੱਤਾ ਹੈ, ਤੁਸੀਂ ਕਿਹਾ ਮੇਰੇ ਤੇ ਵੱਡੇ ਵੱਡੇ ਬੰਦੇ ਪ੍ਰੈਸ਼ਰ ਪਾਉਂਦੇ ਰਹੇ ਨੇ ਕਿ ਸੁਰਜੀਤ ਸਿੰਘ ਦੇ ਹੱਕ 'ਚ ਲਿਖੋ, ਮੈਂ ਨਹੀਂ ਲਿਖਿਆ। ਤੇ ਜੇ ਡੀਸੀ ਸਾਹਿਬ ਨੇ ਆਖਿਆ ਵੀ ਮੈਂ ਆਪੇ ਜੱਗਰ ਕਰ ਦਾਂਗੀ ਰਿਪੋਰਟ, ਜੇ ਨਾ ਕਰੀ ਮੈਂ ਖੁਦ ਕਰਾਂਗੀ। ਹੁਣ ਤਾਂ ਬਹੁਤ ਟਾਈਮ ਹੋ ਗਿਆ, ਜਾਂ ਤਾਂ ਡੀਸੀ ਸਾਹਿਬ ਤੋਂ ਜੱਗਰ ਕਰਾ ਲੈਣ, ਨਹੀਂ ਤਾਂ ਫਿਰ ਆਪੇ ਜੱਗਰ ਕਰ ਦੇਣ, ਆਪਦੇ ਵਚਨ ਤੇ ਤਾਂ ਖੜੇ ਰਹਿਣ ਨਾ।
ਲੱਗਦਾ ਵੀ ਸਮਝਦਾ ਵੀ ਉਹ ਵੀ ਪ੍ਰੈਸ਼ਰ ਥੱਲੇ ਕਿਤੇ ਕੰਮ ਕਰ ਰਹੇ ਨੇ ਮੈਡਮ ਹਰਸ਼ਿੰਦਰ ਕੌਰ ਜੀ?
ਕੌਣ? ਨਹੀਂ, ਮੈਂ ਉਹਦੇ ਤੇ ਕੀ ਕਹਿ ਸਕਦਾ? ਉਹਨਾਂ ਨੇ ਜੇ ਪਹਿਲਾਂ ਕਿਹਾ ਤੇ ਉਹਨਾਂ ਨੂੰ ਆਪਦਾ ਵਚਨ ਨਿਭਾਉਣਾ ਚਾਹੀਦਾ। ਹਰੇਕ ਬੰਦੇ ਨੂੰ ਅਸੀਂ ਜੇ ਪ੍ਰੈਸ਼ਰ ਦੀ ਗੱਲ ਕਰਾਂਗੇ ਤਾਂ ਠੀਕ ਨਹੀਂ ਲੱਗੇਗੀ ਨਾ। ਉਹਨਾਂ ਨੇ ਕਿਹਾ ਖੁਦ, ਅਸੀਂ ਤਾਂ ਨਹੀਂ ਕਿਹਾ ਵੀ ਮੈਂ ਜੱਗਰ ਕਰਾਂਗੀ। ਦੂਜਾ, ਡੀਸੀ ਸਾਹਿਬਾਂ ਨੂੰ ਹੋਵੇ, ਡਾਕਟਰ ਨੂੰ ਫਿਰ ਵੀ ਸਜ਼ਾ ਮਿਲਦੀ ਹੈ। ਕੋਈ ਆਪੇ ਤਾਂ ਮਰਦਾ ਹੀ ਨਹੀਂ ਹਸਪਤਾਲ 'ਚ, ਉਹ ਤਾਂ ਮਰਦੇ ਹੀ ਬਿਮਾਰੀ ਕਰਕੇ ਹੈ, ਪਰ ਡਾਕਟਰ ਨੂੰ ਫਿਰ ਅਣਗਹਿਲੀ ਦੀ ਸਜ਼ਾ ਕਿਉਂ ਹੈ? ਇਹਨਾਂ ਨੇ ਉਹ ਕੁੜੀ ਦਾ ਇਲਾਜ ਨਹੀਂ ਕਰਾਇਆ, ਉਹ ਉਹਨੂੰ ਉਲਟੀਆਂ ਲੱਗ ਗਈਆਂ, ਉਹਨੂੰ ਸਾਹ ਚੜ੍ਹ ਗਿਆ, ਉਹ ਇਹਨਾਂ ਦੀ ਡਿਸਪੈਂਸਰੀ 'ਚ ਭੇਜੀ ਇਹਨਾਂ ਨੇ, ਉੱਥੋਂ ਚੱਕ ਕੇ ਮਾੜਾ ਮੋਟਾ ਟਰੀਪ ਟਪੱਡਾ ਜਿਹਾ ਕਰਕੇ ਉਹਨੂੰ ਹੋਸਟਲ 'ਚ ਇਕੱਲੀ ਨੂੰ ਛੱਡਤਾ, ਉੱਥੇ ਉਲਟੀਆਂ ਕਰਦੀ ਰਹੀ, ਮਾਪਿਆਂ ਅਨਪੜ੍ਹ ਦੇ ਨਾਲ ਤੋਰਤਾ, ਉਹ ਸ਼ਾਮ ਨੂੰ ਜਾ ਕੇ ਮਰ ਗਈ। ਇਹਦਾ ਮਤਲਬ ਬਿਮਾਰੀ ਉਰੇ ਵਧੀ ਹੋਈ ਸੀ। ਉਹ ਵਧੀ ਹੋਈ ਬਿਮਾਰੀ 'ਚ ਇਹਨਾਂ ਸਭ ਦੀ ਯੂਨੀਵਰਸਿਟੀ ਦੇ ਅਧਿਕਾਰੀਆਂ ਦੀ ਨੈਗਲੀਜੈਂਸ ਹੈ, ਇਹਨਾਂ ਦੀ ਘੋਰ ਅਣਗਹਿਲੀ ਹੈ, ਇਹ ਉਹਦੀ ਮੌਤ ਦਾ ਕਾਰਨ ਨੇ। ਜਿਵੇਂ ਕੋਈ ਡਰਾਈਵਰ ਗੱਡੀ ਚਲਾਉਂਦਾ ਹੋਵੇ, ਉਹਦੇ ਅੱਗੇ ਸਾਈਕਲ ਵਾਲਾ ਉਹੀ ਗਲਤੀ ਨਾਲ ਵੀ ਆ ਜੇ ਤਾਂ ਵੀ ਡਰਾਈਵਰ 'ਤੇ 304 ਏ ਦਾ ਕੇਸ ਬਣਦਾ ਹੈ। ਇਹਨਾਂ 'ਤੇ 304 ਏ ਦਾ ਕਤਲ ਦਾ ਮੁਕੱਦਮਾ ਦਰਜ ਕਰਨਾ ਬਣਦਾ ਸੀ। ਮੈਂ ਹੈਰਾਨ ਆ ਵੀ ਭਗਵੰਤ ਮਾਨ ਦੀ ਸਰਕਾਰ ਕੀ ਕਰਦੀ ਹੈ, ਉਹਨਾਂ ਦੇ ਗ੍ਰਹਿ ਮੰਤਰੀ ਵੀ ਖੁਦ ਹੀ ਨੇ ਭਗਵੰਤ ਮਾਨ, ਉਹ ਕੀ ਕਰਦੇ ਨੇ, ਇੱਥੋਂ ਦੀ ਡੀਸੀ ਕੀ ਕਰਦੀ ਹੈ? ਇਹ ਵਾਈਸ ਚਾਂਸਲਰ ਨੇ ਤਾਂ ਕੁਛ ਕਰਨਾ ਨਹੀਂ, ਇਹਦਾ ਤਾਂ ਕੋਈ ਪਾਲਣ ਕਰਿਆ ਹੋਇਆ ਵੀ ਮੈਂ ਤਾਂ ਜੋ ਮਰਜ਼ੀ ਧੱਕਾ ਕਰਾਂਗਾ। ਇਹ ਆਪਣੇ ਆਪ ਨੂੰ ਹਾਕਮ ਸਮਝਦਾ, ਆਪਦਾ ਹਾਲ ਕੀ ਹੈ? ਅੱਛਾ, ਮੈਂ ਹੁਣੀ ਮੁਲਾਜ਼ਮਾਂ ਦੀ ਗੱਲ ਸੁਣ ਰਿਹਾ ਸੀ, ਉਹਨਾਂ ਨੂੰ ਤਾਂ ਜਿੰਨੇ ਘੱਟੋ ਘੱਟ ਡੀਸੀ ਰੇਟ ਉਹ ਵੀ ਨਹੀਂ ਦੇ ਰਿਹਾ, ਤੇ ਦੂਜੇ ਪਾਸੇ ਆਪ ਇਹ ਠੇਕੇ ਤੇ ਲੱਗਾ ਸੀ 2007 ਚ 30,000 ਰੁਪਏ ਮਹੀਨੇ ਤੇ। ਜੇ ਐਡਾ ਵੱਡਾ ਵਿਦਵਾਨ ਸੀ, 30,000 ਰੁਪਏ ਮਹੀਨੇ ਤੇ ਕਿਉਂ ਲੱਗਿਆ 2007 ਚ? ਤੁਸੀਂ ਮੰਨੋਗੇ, ਜਦ ਇਹ 2007 ਚ ਠੇਕੇ ਤੇ 30,000 ਤੇ ਲੱਗਿਆ, ਉਦੋਂ ਮੇਰੀ ਪੈਨਸ਼ਨ 80,000 ਸੀ। ਇਹ 30,000 ਤੇ ਲੱਗਣ ਵਾਲਾ ਬੰਦਾ, ਇਹਦੀ ਘਰ ਵਾਲੀ 27,000 ਤੇ ਠੇਕੇ ਤੇ ਲੱਗੀ ਸੀ ਇੱਕ ਸਾਲ ਵਾਸਤੇ, ਤੇ ਇੱਥੇ ਵਾਈਸ ਚਾਂਸਲਰ 15 ਸਾਲਾਂ, 14-15 ਸਾਲਾਂ ਬਾਅਦ ਹੀ ਬਣ ਗਿਆ।
ਤੇ ਉਹਦੇ ਵਿੱਚ ਇਹਦੇ ਤੇ ਇਨਕੁਆਇਰੀਆਂ ਚੱਲ ਰਹੀਆਂ ਨੇ ਭਾਰਤ ਸਰਕਾਰ ਕੋਲੇ ਵੀ ਇਹਦੀ ਤਾਂ ਮੂਲ ਨਿਯੁਕਤੀ ਗਲਤ ਸੀ। ਉੱਥੇ ਇਹਨੇ ਆਪਦਾ ਜਿਹੜਾ ਠੇਕੇ ਵਾਲਾ ਸਮਾਂ ਸੀ, ਪਹਿਲੀ ਮੀਟਿੰਗ ਆਪ ਵਿੱਚ ਬਹਿ ਕੇ, ਇਹ ਕਾਨੂੰਨ ਨਹੀਂ ਹੈ। ਕਾਨੂੰਨ ਇਹ ਕਹਿੰਦਾ ਵੀ ਜੇ ਤੁਹਾਡਾ ਆਪਣਾ ਬੱਚਾ ਇਮਤਿਹਾਨ ਦਿੰਦਾ ਹੋਵੇ, ਆਪਦਾ ਬੱਚਾ ਇੰਟਰਵਿਊ ਦਿੰਦਾ ਹੋਵੇ, ਆਪ ਤੁਸੀਂ ਕੋਈ ਫੈਸਲਾ ਕਰਨਾ ਹੋਵੇ ਜਿੱਥੇ ਤੁਹਾਡਾ ਆਪਣਾ ਫੈਸਲਾ ਹੋਣਾ ਹੋਵੇ, ਉਦੋਂ ਵਿੱਚ ਨਹੀਂ ਬਹਿਣਾ, ਪੰਚਾਇਤਾਂ 'ਚ ਵੀ ਨਹੀਂ ਬਹਿਣਾ, ਮਿਊਨਿਸਪਲ ਕਮੇਟੀਆਂ 'ਚ ਨਹੀਂ ਬਹਿਣਾ। ਇਹ ਉੱਥੇ ਵਿੱਚ ਬਹਿੰਦਾ ਸੀ ਬੋਰਡ ਆਫ ਮੈਨੇਜਮੈਂਟ 'ਚ। ਉੱਥੇ ਇਹਨੇ ਪਹਿਲਾਂ ਆਪਦਾ ਠੇਕੇ ਦਾ ਪੀਰੀਅਡ ਕਿਹਾ ਵੀ ਇਹਨੂੰ ਮੇਰਾ ਰੈਗੂਲਰ ਮੰਨੋ। ਆਪਦੀ ਚੋਣ ਕਮੇਟੀ ਆਪ ਹੀ ਅਪਰੂਵ ਕਰੀ ਹੋਈ ਹੈ, ਉਹਦੀ ਕਨਫਰਮੇਸ਼ਨ ਜਿਹੜੀ ਚੋਣ ਕਮੇਟੀ 'ਚ ਚੁਣਿਆ ਗਿਆ ਉਹਦੀ ਕਨਫਰਮੇਸ਼ਨ ਆਪ ਵਿੱਚ ਬੈਠ ਕੇ ਕਰੀ ਹੈ, ਆਪਦਾ ਪ੍ਰੋਬੇਸ਼ਨ ਆਪ ਕਲੀਅਰ ਕਰਾਇਆ।
ਗਰਗ ਸਾਹਿਬ, ਠੀਕ ਹੈ। ਡਾਕਟਰ ਸਾਹਿਬ,
ਇੱਕ ਮਿੰਟ,
ਪ੍ਰੋਫੈਸਰ ਖੇਮੇ ਵੱਲੋਂ
ਡਰਾਈਵਰ ਸਹੀ ਨਹੀਂ ਹੈਗਾ ਗੱਡੀ ਦਾ, ਵੀ ਗੱਡੀ ਜਿਹੜਾ ਕਦੋਂ ਵੀ ਠੋਕ ਸਕਦਾ ਹੈ। ਫਿਰ ਕਾਰਨ ਕੀ ਸਮਝਦਾ ਸਰਕਾਰ ਵੀ ਡਰਾਈਵਰ ਨੂੰ ਕਿਉਂ ਨਹੀਂ ਜਿਹੜਾ ਚੇਂਜ ਕਰ ਰਹੀ?
ਮੈਨੂੰ ਇਹ ਲੱਗਦਾ ਵੀ ਸਰਕਾਰ ਵੀ ਕਿਤੇ ਨਾ ਕਿਤੇ ਇਹਦੇ ਪ੍ਰਭਾਵ ਥੱਲੇ, ਕਿਉਂਕਿ ਸਰਕਾਰ 'ਚ ਕਦੇ ਉਹਨਾਂ ਨੇ ਯੂਨੀਵਰਸਿਟੀ ਬਹੁਤੇ ਅਧਿਕਾਰੀ ਦੇ ਤੌਰ 'ਤੇ ਉਹ ਆਏ ਨਹੀਂ, ਇਸ ਕਰਕੇ ਹੁਣ ਜਦ ਇਹ ਬੁਲਾਉਂਦਾ ਰਹਿੰਦਾ, ਚਮਚੀ ਬਥੇਰੀ ਮਾਰਦਾ। ਭਗਵੰਤ ਮਾਨ ਵੀ ਆ ਕੇ ਗਿਆ, ਵਿੱਤ ਮੰਤਰੀ ਵੀ ਆ ਕੇ ਗਿਆ, ਇੱਥੋਂ ਦੇ ਜਿੰਨੇ ਮੰਤਰੀ MLA ਨੇ ਉਹ ਵੀ ਤੁਰੇ ਫਿਰਦੇ ਨੇ। ਹੁਣ ਤਾਂ ਉਹਨਾਂ ਦੀ ਪਾਰਟੀ ਦਾ ਪ੍ਰਧਾਨ ਵੀ ਆ ਕੇ ਚਲਾ ਗਿਆ, ਇਹ ਹੋਰ ਚੌੜੇ ਹੋ ਗਏ ਵੀ ਆਪਾਂ ਤਾਂ ਚੱਕ ਦਾਂਗੇ ਫੱਟੇ।
ਡਾਕਟਰ ਸਾਹਿਬ, ਪ੍ਰੋਫੈਸਰ ਖੇਮੇ ਵੱਲੋਂ ਉਲਟਾ ਜਿਹੜਾ ਕਿ ਬੱਚਿਆਂ ਦੇ ਉੱਪਰ ਪਰਚੇ ਪਾਏ ਗਏ, ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼
ਇਹ ਜਿਹੜਾ ਤੌਰ ਤਰੀਕਾ
ਜਿਹੜੇ 11 ਵਿਦਿਆਰਥੀਆਂ ਦੇ ਉੱਪਰ ਹੋਇਆ।
ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜਾ ਕਿ ਕਿਹਾ ਜਾ ਰਿਹਾ ਕੰਪਰੋਮਾਈਜ਼, ਲੱਗਦਾ ਵੀ ਕੋਈ ਜ਼ੋਰ ਅਜ਼ਮਾਇਸ਼ ਕੀਤੀ ਜਾ ਰਹੀ ਹੈ ਉਹਨਾਂ ਦੇ ਉੱਪਰ।
ਬਿਲਕੁਲ ਜ਼ਰੂਰ ਹੈ। ਪਹਿਲੀ ਗੱਲ, ਉਹ ਕੁੜੀ ਦੇ ਮਾਮਲੇ 'ਚ 304 ਇਹਦਾ ਕੇਸ ਦਰਜ ਬਣਦਾ ਹੈ। ਉਹ ਅਸੀਂ ਸਾਰੇ ਮੰਗ ਕਰਦੇ ਰਹਾਂਗੇ। ਹੋ ਸਕਦਾ ਉਹਦੇ ਉੱਤੇ ਕੋਈ PIL ਜਾਂ ਹੋਰ ਵੀ ਪਾਉਣੀ ਪਵੇ, ਪੁਲਿਸ ਨੂੰ ਲਿਖਣਾ ਪਵੇ। ਅਸੀਂ ਇਹ ਕੇਂਦਰੀ ਸਿੰਘ ਸਭਾ ਵੱਲੋਂ, ਇਹ ਰਾਹੀ ਸਾਹਿਬ ਨੇ, ਇਹ ਡਾਕਟਰ ਖੁਸ਼ਹਾਲ ਸਿੰਘ ਨੇ, ਅਸੀਂ ਸਾਰੇ ਇਸ ਕਰਕੇ ਆਏ ਹਾਂ। ਅਸੀਂ ਉੱਥੇ ਵੀ ਪ੍ਰੈਸ ਕਾਨਫਰੰਸ ਕਰਾਂਗੇ ਇੱਕ ਦੋ ਦਿਨਾਂ 'ਚ, ਸਾਰਾ ਡਿਟੇਲ ਦੇ ਕੇ, ਸਾਰੇ ਡਾਕੂਮੈਂਟ ਦੇ ਕੇ ਕਰਾਂਗੇ ਚੰਡੀਗੜ੍ਹ ਦੇ ਵਿੱਚ ਕਿ ਕੀ ਹੋ ਰਿਹਾ ਹੈ। ਅਸੀਂ ਮੈਮੋਰੰਡਮ ਵੀ ਦੇ ਰਹੇ ਹਾਂ, ਕਿਸਾਨ ਯੂਨੀਅਨ ਵੀ ਮੈਮੋਰੰਡਮ ਦੇ ਰਹੇ ਹਾਂ। ਇਹਨਾਂ ਨੇ ਇੱਥੇ ਇੱਕ ਤਾਂ ਸਭ ਤੋਂ ਵੱਡਾ ਘਿਨਾਉਣੀ।
ਜੀ ਜੀ।
ਅਸੀਂ ਇਸ ਜਿਹੜਾ ਕਿ ਵਿਦਿਆਰਥੀਆਂ ਵੱਲੋਂ ਮੋਰਚਾ ਲਾਇਆ ਗਿਆ ਬੀਬੀ ਲੜਕੀ ਜਸ਼ਨਪ੍ਰੀਤ ਕੌਰ ਨੂੰ ਇਨਸਾਫ ਦਿਵਾਉਣ ਦੀ ਖਾਤਰ, ਤੇ ਜੋ 11 ਵਿਦਿਆਰਥੀਆਂ ਦੀ ਸਸਪੈਂਸ਼ਨ ਹੋਈ ਹੈ, ਧੱਕੇਸ਼ਾਹੀ ਹੈ, ਉਹਦਾ ਅਸੀਂ ਸਮਰਥਨ ਕਰਨ ਲਈ ਇੱਥੇ ਪਹੁੰਚੇ ਹਾਂ। ਜਦੋਂ ਤੋਂ ਬੀਬੀ ਜਸ਼ਨਪ੍ਰੀਤ ਕੌਰ ਦੀ ਮੌਤ ਹੋਈ ਆ, ਅਸੀਂ ਚੰਡੀਗੜ੍ਹ ਦੇ ਵਿੱਚ ਦੋ ਤਿੰਨ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ, ਅਸੀਂ ਗਵਰਨਰ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਤੇ ਆਉਣ ਵਾਲੇ ਸਮੇਂ 'ਚ ਅਸੀਂ ਭਗਵੰਤ ਮਾਨ ਨੂੰ ਵੀ ਮੰਗ ਪੱਤਰ ਦੇਵਾਂਗੇ, ਆਪਣੀ ਸੰਸਥਾ ਵੱਲੋਂ ਵੀ, ਹੋਰ ਸੰਸਥਾਵਾਂ ਵੱਲੋਂ ਵੀ। ਸਾਨੂੰ ਜੋ ਅਸੀਂ ਇਨਕੁਆਇਰੀ ਕੀਤੀ ਆਪਣੇ ਪੱਧਰ ਤੇ, ਮੇਰੇ ਨਾਲ ਸਾਡੇ ਡਾਕਟਰ ਖੁਸ਼ਹਾਲ ਸਿੰਘ ਜੀ ਜਨਰਲ ਸਕੱਤਰ ਖੜ੍ਹੇ ਨੇ, ਇਹ ਜੋ ਕੁਛ ਕੀਤਾ ਗਾ, ਜੋ ਲੜਕੀ ਦੀ ਮੌਤ ਹੋਈ ਆ, ਮੈਂ ਸਮਝਦਾ ਵੀ ਇਹਦੇ ਲਈ ਸਾਰਾ ਜਿਹੜਾ ਯੂਨੀਵਰਸਿਟੀ ਪ੍ਰਸ਼ਾਸਨ ਆ, BC ਤੋਂ ਲੈ ਕੇ ਡਾਕਟਰ ਸੁਰਜੀਤ ਤੋਂ ਲੈ ਕੇ ਉਹਦੇ ਦਲਜੀਤ ਅਮੀ ਤੋਂ ਲੈ ਕੇ PRO ਤੋਂ ਲੈ ਕੇ, ਇਹ ਸਾਰੇ ਜ਼ਿੰਮੇਵਾਰ ਆ। ਇਹਨਾਂ ਦੇ 304 ਦਾ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਉਹਨੂੰ ਇਹਨੇ ਪ੍ਰੋਪਰਲੀ ਤੌਰ ਤੇ ਡਾਕਟਰੀ ਸਹਾਇਤਾ ਨਹੀਂ ਪਹੁੰਚਾਈ। ਦੂਸਰੀ ਗੱਲ, ਜਿਹੜੀਆਂ ਰਿਪੋਰਟਾਂ ਆਈਆਂ ਅਖਬਾਰਾਂ ਦੇ ਵਿੱਚ ਵੀ ਆ ਗਈਆਂ ਵੀ ਡਾਕਟਰ ਜਿਹੜਾ ਸੁਰਜੀਤ ਦਾ ਵਿਹਾਰ ਹੈ, ਇੱਕੋ ਅਧਿਆਪਕ ਦੇ ਜੇ ਉਹ ਵਿਹਾਰ ਹੋਣਾ ਚਾਹੀਦਾ ਸ਼ਲੀਨਤਾ ਵਾਲਾ, ਉਹ ਤੋਂ ਗਿਰਿਆ ਹੋਇਆ।
ਉਹ ਸਾਰੇ ਪ੍ਰੂਫ ਸਾਹਮਣੇ ਆ ਚੁੱਕੇ ਆ। ਉਹਦੇ ਹੀ ਮਿੱਤਰ ਨੇ ਡਾਕਟਰ ਰਜਿੰਦਰਪਾਲ ਬਰਾੜ ਨੇ ਇੱਥੇ ਇੱਕ ਮੈਗਜ਼ੀਨ 'ਚ ਉਦੋਂ ਪਹਿਲਾਂ ਲਿਖਿਆ ਸੀ ਡਾਕਟਰ ਸੁਰਜੀਤ ਬਰਾੜ ਬਾਰੇ ਸਕੈਚ ਵੀ ਇਹ ਸਾਰੀ ਰਾਤ ਦਾਰੂ ਪੀਂਦਾ ਰਹਿੰਦਾ ਤੇ ਸਵੇਰੇ ਉਸੇ ਤਰ੍ਹਾਂ ਹੀ ਪੈਗ ਲਾ ਕੇ ਯੂਨੀਵਰਸਿਟੀ ਚਲਿਆ ਜਾਂਦਾ। ਹੁਣ ਜਿਹੜਾ ਸ਼ਰਾਬੀ ਕਬਾਬੀ ਪ੍ਰੋਫੈਸਰ ਆ, ਉਹ ਬੱਚਿਆਂ ਨਾਲ ਕਿਹੋ ਜਿਹਾ ਵਿਵਹਾਰ ਕਰਦਾ ਹੋਊਗਾ ਜਦੋਂ ਉਹਦਾ ਮਿੱਤਰ ਲਿਖ ਰਿਹਾ? ਜਿਹਨੂੰ ਚਾਹੀਦਾ ਫਿਰ ਮੇਰੇ ਮਿੱਤਰ ਨੇ ਗਲਤ ਲਿਖਿਆ, ਉਹ ਡਾਕਟਰ ਰਜਿੰਦਰਪਾਲ ਬਰਾੜ ਤੇ ਡਾਕਟਰ ਸੁਰਜੀਤ ਕੇਸ ਕਰਦਾ। ਸੋ ਅਸੀਂ ਇਹ ਮੰਗ ਕਰਦੇ ਹਾਂ, ਵਾਰ-ਵਾਰ ਭਗਵੰਤ ਮਾਨ ਸਰਕਾਰ ਨੂੰ ਕਹਿ ਰਹੇ ਹਾਂ ਕਿ ਜਿੱਥੇ ਉਹਨੇ ਪੰਜਾਬ ਨਾਲ ਇੰਨੇ ਵਾਅਦੇ ਕੀਤੇ ਨੇ, ਯੂਨੀਵਰਸਿਟੀ 'ਚ ਐਡਾ ਧੱਕਾ ਹੋ ਰਿਹਾ ਹੈਗਾ, ਇਹ ਸਾਰੇ ਮਾਮਲੇ ਦੀ ਜੋ ਯੂਨੀਵਰਸਿਟੀ ਦਾ ਵੀਸੀ ਦਾ ਜੋ ਕਾਰਜਕ੍ਰਮ ਆ, ਜੋ ਵੀਸੀ ਨੇ ਸਾਰਾ ਕੁਝ ਕਰ ਰਿਹਾ, ਉਹਦੀ ਸਾਰੀ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਆ ਸਾਰੀਆਂ ਧੱਕੇਸ਼ਾਹੀਆਂ ਦੀ। ਸੋ ਅਸੀਂ ਸਮਰਥਨ ਕਰਦੇ ਹਾਂ, ਅਸੀਂ ਇਹਨਾਂ ਦੇ ਬੱਚਿਆਂ ਦੇ ਨਾਲ ਖੜ੍ਹੇ ਹਾਂ। ਕੱਲ੍ਹ ਨੂੰ ਸਾਡੇ ਬੱਚਿਆਂ ਨੇ ਵੀ ਆਉਣਾ, ਸਾਡੇ ਹੋਰ ਲੋਕਾਂ ਨੇ ਵੀ ਆਉਣਾ। ਅੱਜ ਇਹ ਬੱਚਿਆਂ ਨਾਲ ਧੱਕੇਸ਼ਾਹੀ ਹੋ ਗਈ, ਅਸੀਂ ਕਹਿੰਦੇ ਹਾਂ ਪੰਜਾਬ ਅਵੇਅਰ ਹੋ ਜੇ, ਉਹ ਹੋਰ ਬੱਚਿਆਂ ਵੀ ਧੱਕੇਸ਼ਾਹੀ ਕਰਨਗੇ। ਅੱਜ ਇਹ ਬੱਚਿਆਂ ਨੂੰ ਅਸੀਂ ਬਹਾਲ ਕਰਾਉਣ ਦੇ ਹੱਕ 'ਚ ਹਾਂ। ਬੱਚਿਆਂ ਨੂੰ ਬਹਾਲ ਕਰੋ, ਇਹਦੇ 304 ਦਾ ਪਰਚਾ ਦਰਜ ਕਰੋ ਦੋਸ਼ੀਆਂ ਦਾ, ਸਾਡੀ ਇਹੀ ਮੰਗ ਆ। ਡਾਕਟਰ
Aone Punjabi TV ਤੋਂ ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।